ਜਿਵੇਂ ਨਾ ਕਿਸੇ ਸਿਆਣੇ ਨੇ ਕਿਹਾ ਸੀ, ਕਹਿੰਦਾ ਬਾਬੂ ਭਈਆ ਜ਼ਿੰਦਗੀ ਲੰਬੀ ਨਹੀਂ ਅੱਛੀ ਹੋਣੀ ਚਾਹੀਏ। ਉਹ ਗੱਲ ਬਹੁਤ ਵਧੀਆ ਸੀ ਤੇ ਬੜੀ ਵੱਡੀ ਸੀ। ਐਵੇਂ ਹੀ ਹੈ ਕਿ ਮਕਾਨ ਤੁਹਾਡਾ ਵੱਡਾ ਨਹੀਂ ਪਰ ਸੋਹਣਾ ਹੋਣਾ ਚਾਹੀਦਾ। ਐਵੇਂ ਇੱਦਾਂ ਨਹੀਂ ਕਿ ਤੁਸੀਂ ਕੰਕਰੀਟ ਦਾ ਜੰਗਲ ਹੀ ਛੱਤਣਾ, ਪੰਜ ਸੱਤ ਹਜ਼ਾਰ ਫੁੱਟ ਥੱਲੇ, ਦੋ ਤਿੰਨ ਹਜ਼ਾਰ ਫੁੱਟ ਉੱਤੇ, ਸੱਤ ਅੱਠ ਸੌ ਫੁੱਟ ਉਸ ਦੇ ਉੱਪਰ, ਦੋ ਸੌ ਫੁੱਟ ਉਸ ਦੇ ਉੱਪਰ। ਮਕਾਨ ਨਹੀਂ ਛੱਤਣਾ, ਆਪਾਂ ਘਰ ਬਣਾਉਣਾ ਸਵਰਗ, ਜਿਹਦੇ ਵਿੱਚ ਤੁਹਾਡਾ ਪਿਆਰ ਹੋਵੇ। ਹਰ ਬੰਦੇ ਦਾ ਸੁਪਨਾ ਹੁੰਦਾ ਮੇਰਾ ਘਰ ਹੋਵੇ, ਸੋਹਣਾ ਹੋਵੇ। ਸੋਹਣਾ ਘਰ ਕਿੱਦਾਂ ਬਣਾਉਣਾ ਉਹ ਤੁਹਾਨੂੰ ਦੱਸਾਂਗੇ, ਕਿੱਦਾਂ ਪੈਸਾ ਬਚਾਉਣਾ, ਕਿੰਨੀ ਕੁ ਜ਼ਰੂਰਤ ਹੈ ਤੇ ਕਿੰਨਾ ਕੁ ਤੁਸੀਂ ਬਣਾ ਸਕਦੇ ਹੋ ਮੇਰੇ ਮੁਤਾਬਕ। ਬਾਕੀ ਆਪੋ ਆਪਣੀ ਸੋਚ ਹੈ, ਜੇ ਪੈਸਾ ਵਾਧੂ ਪਿਆ ਤਾਂ ਜਿੰਨਾ ਮਰਜ਼ੀ ਲਾ ਲਓ, ਪਰ ਚੰਗੀ ਚੀਜ਼ ਬਣਾ ਕੇ ਤੁਹਾਨੂੰ ਦਿਖਾਉਣੀ ਆ, ਉਹਦੀ ਸ਼ੁਰੂਆਤ ਕਰਦੇ ਹਾਂ ਅੱਜ। ਆਓ ਮਿਲਦੇ ਹਾਂ ਨਵੇਂ ਘਰ ਦੀ ਨਵੀਂ ਸ਼ੁਰੂਆਤ ਤੇ।
It's not a game, it's a rage thing.
ਹਾਂਜੀ, ਕਿਵੇਂ ਹੋ ਸਾਰੇ? ਆਸ ਕਰਦਾ ਤੁਸੀਂ ਠੀਕ ਹੋਵੋਗੇ। ਕਾਫੀ ਦਿਨਾਂ ਬਾਅਦ ਅੱਜ ਵੀਡੀਓ ਆਈ ਆ, ਕੈਮਰੇ ਤੋਂ ਦੂਰੀ ਬਣਾਈ ਹੋਈ ਸੀ, ਕਈ ਕੰਮਾਂ ਕਾਰਾਂ 'ਚ ਉਲਝਿਆ ਸੀ ਤੇ ਟਾਈਮ ਨਹੀਂ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਦਾ। ਤੇ ਹਮੇਸ਼ਾ ਮੇਰੀ ਕੋਸ਼ਿਸ਼ ਇੱਕ ਰਹਿੰਦੀ ਹੈ ਕਿ ਘੱਟ ਚੀਜ਼ ਬਣਾਈ ਜਾਏ, ਘੱਟ ਵੀਡੀਓ ਬਣਾਈਆਂ ਜਾਣ, ਪਰ ਵਧੀਆ ਬਣਾਈਆਂ ਜਾਣ। ਜੇ ਤੁਸੀਂ ਮੈਨੂੰ ਦੇਖਦੇ ਹੋ ਤਾਂ ਮੇਰਾ ਫਰਜ਼ ਬਣਦਾ ਤੁਹਾਨੂੰ ਕੁਝ ਚੰਗਾ ਦਿਖਾਉਣ ਦਾ। ਆਪਣੇ ਮਕਾਨ ਦਾ ਕੰਮ ਚੱਲੀ ਜਾਂਦਾ ਸੀ, ਬਾਬੇ ਦੀ ਕਿਰਪਾ ਦੇ ਨਾਲ ਆਪਾਂ ਨਵਾਂ ਮਕਾਨ ਸ਼ੁਰੂ ਕੀਤਾ ਸੀ, ਲੈਂਟਰ ਪੈ ਗਿਆ ਉਹਦਾ। ਹੁਣ ਅੱਗੇ ਆਪਾਂ ਇਹ ਦਿਖਾਵਾਂਗੇ ਤੁਹਾਨੂੰ ਕਿ ਕਲਾਸਿਕ ਲੁੱਕ ਦੇ ਵਿੱਚ ਤੁਸੀਂ ਘੱਟ ਖਰਚੇ ਦੇ ਵਿੱਚ ਕਿੱਦਾਂ ਵਧੀਆ ਮਕਾਨ ਤਿਆਰ ਕਰ ਸਕਦੇ ਹੋ। ਅੱਜ ਉਹਦੀ ਪਹਿਲੀ ਵੀਡੀਓ ਆ, ਅੱਗੇ ਵੀ ਉਹਦੇ ਬਾਰੇ ਆਪਾਂ ਵੀਡੀਓ ਪਾਉਂਦੇ ਰਵਾਂਗੇ, ਮਿਸਤਰੀਆਂ ਨਾਲ ਗੱਲਾਂ ਬਾਤਾਂ, ਕਿਹੜਾ ਸਮਾਨ ਕਿੱਥੋਂ ਖਰੀਦਣਾ, ਕਿੱਥੋਂ ਸਸਤਾ ਪੈਂਦਾ, ਕਿਹੜਾ ਸਮਾਨ ਕਿੱਥੋਂ ਵਧੀਆ ਮਿਲਦਾ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਦਿਖਾਵਾਂਗੇ। ਨਾਲ ਨਾਲ ਮਕਾਨ ਤਿਆਰ ਕਰੀ ਜਾਵਾਂਗੇ ਆਪਾਂ। ਅੱਜ ਦੀ ਸ਼ੁਰੂਆਤ ਕਰਨੀ ਆਪਾਂ ਜਾਲੀਆਂ ਤੋਂ, ਜਿਹੜੀਆਂ ਬਾਹਰ ਜੰਗਲੇ ਦੇ ਉੱਤੇ ਜਾਲੀਆਂ ਲੱਗਦੀਆਂ, ਜਿਹੜੀਆਂ ਆਪਾਂ ਉਹ ਜੰਗਲੇ ਦੇ ਉੱਪਰ ਕਲਾਸਿਕ ਲੁੱਕ 'ਚ ਜਾਲੀਆਂ ਵਾਲੀ ਫੈਕਟਰੀ ਵੀ ਦਿਖਾਵਾਂਗੇ ਤੇ ਨਾਲੇ ਉਹਦੀ ਜਾਣਕਾਰੀ ਵੀ ਦਿਆਂਗੇ ਵੀ ਤੁਸੀਂ ਕੀ ਚੀਜ਼ ਪਰਚੇਜ਼ ਕਰਨੀ ਆ, ਉਹਦੇ ਵਿੱਚ ਮਟੀਰੀਅਲ, ਰੇਟ ਜਾਂ ਕਿਹੜਾ ਸਾਈਜ਼ ਸਹੀ ਰਹਿੰਦਾ ਜਾਂ ਕਿੱਦਾਂ ਵੀ ਉਹਦੇ 'ਚ ਪਿੱਲਰ ਵਾਲੀਆਂ ਜਾਂ ਸਿੰਪਲ ਚਾਹੀਦੀਆਂ। ਮੈਂ ਫੈਕਟਰੀ ਜਾਈ ਜਾਂਦਾ ਅੱਜ, ਜਾਲੀਆਂ ਤੇ ਨਾਲੇ ਘਰ ਦੀਆਂ ਕੰਮਕਾਰ ਤੁਹਾਨੂੰ ਦਿਖਾ ਕੇ ਵੀਡੀਓ ਦੀ ਸ਼ੁਰੂਆਤ ਕਰ ਦੇਣੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਹਰ ਰੋਜ਼ ਨਵੀਆਂ ਜਾਣਕਾਰੀਆਂ, ਹਾਸੇ ਠੱਠੇ, ਮਜ਼ਾਕ ਤੇ ਕੁਝ ਜ਼ਰੂਰੀ ਗੱਲਾਂ ਬਾਤਾਂ ਆਪਾਂ ਇਦਾਂ ਹੀ ਤੁਹਾਡੇ ਨਾਲ ਕਰਦੇ ਰਵਾਂਗੇ ਇਸੇ ਚੈਨਲ ਤੇ। ਆਓ ਮਿਲਦੇ ਹਾਂ ਫੈਕਟਰੀ 'ਚ ਸਿੱਧਾ। ਆਹਾ ਲੱਗਦੀ ਹੈ ਇੱਕ ਫੈਕਟਰੀ, ਆਹ ਸੀਮਿੰਟ ਦਾ ਸਮਾਨ ਬਣਦਾ, ਇਹਨਾਂ ਕੋਲ ਦੇਖਦੇ ਹਾਂ, ਇਹਨਾਂ ਕੋਲ ਸ਼ਾਇਦ ਮਿਲ ਜਾਣ ਆਪਾਂ ਨੂੰ। ਰਸਤੇ 'ਚ ਆਈ ਹੈ ਪਹਿਲੀ। ਹਾਂ ਬਈ, ਪਿਆ ਸਮਾਨ ਇਹਨਾਂ ਕੋਲ ਕਾਫੀ, ਇਹਨਾਂ ਤੋਂ ਪੁੱਛਦੇ ਹਾਂ। ਸੀਮਿੰਟ ਦਾ ਸਮਾਨ ਹੀ ਆ ਸਾਰਾ, ਬਣਾਉਂਦੇ ਹੋਣਗੇ ਜਾਲੀਆਂ ਵੀ। ਇੰਨੀ ਡਿਜ਼ਾਈਨ ਨੇ ਤੁਹਾਡੇ ਕੋਲ ਸਾਰੇ ਜਿਹੜੇ ਲੱਗੇ ਨੇ ਕਿ ਹੋਰ ਵੀ ਨੇ?
ਨਾਲੇ ਇੱਧਰ ਪਾ ਆਹ ਟੋਪੀ ਪਾਵਾ ਲੱਗਿਆ ਹੋਇਆ ਇੱਧਰ ਹੀ, ਇੱਧਰ ਇੱਧਰ ਗੁੰਮਟੀ ਪਾਵਾ ਜੀ।
ਪਿੱਲਰਾਂ ਵਾਲਾ। ਅੱਛਾ, ਕਿਹੜੇ ਕਿਹੜੇ ਸਾਈਜ਼ ਨੇ ਆਪਣੇ ਕੋਲ?
ਇਹ ਜੀ ਚਾਰ ਬਾਈ ਦੋ ਵੀ ਮਿਲ ਜਾਂਦਾ, ਤਿੰਨ ਬਾਈ ਦੋ ਵੀ ਮਿਲ ਜਾਂਦਾ।
ਅੱਛਾ, ਹੂੰ,
ਜਿਹੜੀ ਕਿਹੜੀ ਗਲਾਈ ਚ ਆ ਜੀ, ਉਹ ਚ ਡੇਢ ਡੇਢ ਅਠਾਰਾਂ ਇੰਚ ਵੀ ਮਿਲ ਜਾਂਦਾ ਜੀ, ਚੌਵੀ ਇੰਚ ਵੀ ਮਿਲ ਜਾਂਦਾ ਜੀ।
ਹਾਂ, ਰੇਤਾ ਹੀ ਤਾਂ ਨਹੀਂ ਥੱਪਿਆ ਹੋਇਆ
ਬਾਕੀ ਪਾਨ ਪੱਤੇ ਹੈ ਜੀ ਨਾ ਜੀ, ਐਵੇਂ ਰੇਤਾ ਥੱਪਿਆ ਹੋਇਆ ਜੀ।
ਇਹ? ਨਾਲੇ ਕਹਿੰਦੇ ਡਿੱਗ ਫੁੱਟ ਵੀ ਜਾਂਦੀਆਂ ਨੇ ਵਿੱਚੋਂ ਇਹ
ਇਹਦਾ ਸੌ ਸੌ ਪਰਸੈਂਟ ਸੌ ਪਰਸੈਂਟ ਸੌ ਪਰਸੈਂਟ ਗਰੰਟੀ ਹੈ ਜੀ ਦੀ, ਇਹ ਫੁੱਟ ਜਾਣੇ ਜੀ।
ਨਾ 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 ਜੀ,
ਹੈ।
ਸੌ ਪਰਸੈਂਟ ਗਰੰਟੀ ਹੈ ਜੀ ਦੀ, ਇਹ ਫੁੱਟ ਜਾਣੇ ਜੀ।
ਅੱਛਾ
ਇਹ ਮੋਰਨੀਆਂ ਦੇ ਤੇ ਉਹਨਾਂ ਦੇ ਬਣਾਉਂਦੇ ਪੱਤੇ ਜੀ, ਉਹ ਨਵਾਂ ਡਿਜ਼ਾਈਨ ਹੈ ਜੀ।
ਬਾਕੀ ਇਹ ਆਪਾਂ ਇਹ ਵੀ ਕਹਿੰਦੇ ਅਗਲੇ ਨੂੰ ਵੀ ਕੱਟ ਕੇ ਦੇਖ, ਕੱਟ ਕੇ ਦੇਖੋ ਜੀ ਵੀ ਕੋਈ ਪੱਥਰ ਵਾਂਗ।
ਅੱਛਾ, ਇਹ ਚਾਰ ਬਾਏ ਦੋ ਹੈ, ਉਹ ਤਿੰਨ ਬਾਏ ਦੋ ਹੈ।
ਹਾਂ, ਉਹ ਤਿੰਨ ਬਾਈ ਦੋ ਆ ਜੀ।
ਹਾਂ ਜੀ,
ਤੂੰ ਬਣਾਉਣਾ ਹੈ?
ਹਾਂ ਜੀ, ਇਹ ਬਾਈ ਬਣਾਉਂਦੇ
ਅਸੀਂ ਬਣਾਉਣੇ ਜੀ, ਅਸੀਂ ਬਣਾਉਣੇ ਜੀ।
ਅੱਛਾ, ਤੁਸੀਂ ਬਣਾਉਂਦੇ ਹੋ, ਠੀਕ ਆ,
ਇਹ ਆਪਾਂ ਦੇ ਸਰੀਏ ਜੀ ਬਣਦੀ ਹੈ, ਫਾਈਬਰ ਜੀ ਬਣਦੀ ਹੈ ਜੀ।
ਓਕੇ,
ਕਹੇ ਜਿਹਾ ਅਗਲਾ ਪੈਸੇ ਲਾਉਂਦਾ ਤਾਂ ਰਜਿਸਟਰੀ ਵੀ ਬਣਾ ਕੇ ਦੇ ਦਿੰਦੇ ਘੱਟੋ ਘੱਟ ਜੀ, ਵੱਧੋ ਵੱਧ ਵਾਲੀ ਵੀ ਹੈਗੀ ਨੇ ਜੀ।
ਠੀਕ ਹੈ। ਲੈ ਵੀ ਹੁਣ ਮੁੰਡੇ ਕਹਿੰਦੇ ਬਣਾ ਕੇ ਦਿਖਾਵਾਂਗੇ, ਇਦਾਂ ਬਣਦੀ ਹੈ। ਚੱਕ ਦੋ ਫੱਟੇ ਫਿਰ।
ਆਹ ਬਣਾ ਬਈ, ਇਹ 'ਚ ਵੱਧ ਪਤਾ ਲੱਗਦਾ ਸਰੀਏ 'ਚ। ਹਾਂ,
ਅੱਛਾ ਅੱਛਾ, ਇਹ ਫਰਮਾ ਹੁੰਦਾ।
ਚਲੋ ਮੜ ਮੜਾ ਛੱਡ ਦੋ।
ਫਿਰ ਆਹ ਉੱਪਰ ਕੀ ਫੈਂਕਦੇ ਹੋ? ਤੇਲ
ਇਹ ਤੇਲ ਆਈ ਥੱਲੇ ਜਿਹੜੀ ਸਫਾਈ ਆ ਜੀ
ਵੀ ਜਿਹੜਾ ਚਿਪੇ ਨਾ ਨਾਲ।
ਚਿਪ ਨਾ, ਹਾਂ, ਚਿਪ ਦਾ ਨਹੀਂ ਹੈਗਾ ਜੀ ਨਾਲ।
ਇਹ ਪਲਾਸਟਿਕ ਦਾ ਫਰਮਾ ਕਿ ਲੋਹੇ ਦਾ?
ਫਾਇਦਾ ਦਾ ਹੀ ਇਹ
ਫਾਈਬਰ ਦਾ, ਠੀਕ ਹੈ।
ਫਾਈਬਰ ਫਾਈਬਰ ਹੈ ਜੀ।
ਤੇ ਇਹ ਮੁੰਡਾ ਕਹਿੰਦਾ ਸੀ ਇੱਕ ਇਹ ਦੋ ਨਵੇਂ ਡਿਜ਼ਾਈਨ ਆਏ ਨੇ, ਫਰਮੇ ਲਿਆਂਦੇ ਨੇ, ਇਹਦੇ ਵਿੱਚ ਫੁੱਲ ਬਣਿਆ ਕਰਨਗੇ ਤਿੰਨ। ਅੱਛਾ, ਇਹ ਤਿੰਨ ਨਵੇਂ ਡਿਜ਼ਾਈਨ ਨੇ।
ਹਾਂ, ਨਿਰਾ ਪੈਂਦਾ ਜੀ ਵਿੱਚ।
ਸੀਮੈਂਟ ਕਿਹੜਾ ਵਰਤਦੇ ਹੋ?
ਜੇ ਕਿਸੇ ਉੱਪਰ ਜੀ ਤਰਤਾਲੀ ਗ੍ਰੇਡ ਜੀ,
ਤਰਤਾਲੀ ਕਿ ਤਰਵੰਜਾ?
ਤਰਤਾਲੀ ਗ੍ਰੇਡ ਹੈ ਜੀ,
ਤਰਤਾਲੀ ਗ੍ਰੇਡ ਜੀ।
ਅੱਛਾ,
ਤਰਤਾਲੀ ਗ੍ਰੇਡ ਹੈ ਜੀ। ਹਾਂ,
ਫਿਰ ਇਹਨੂੰ ਸੁਕਾਉਂਦੇ ਕਦੋਂ, ਭੱਠੀ 'ਚ ਕਿ ਹਵਾ 'ਚ ਹੀ?
ਨਾ ਜੀ, ਇਹ ਹਵਾ ਸੌਂ ਚ ਸੁੱਕਦੀ ਹੈ ਜੀ, ਧੁੱਪੇ ਤਾਂ ਤਰਦੀ ਹੈ ਜੀ।
ਤੇ ਆ ਨੀਚੇ ਕੀ ਵਾਈਬ੍ਰੇਟਰ ਹੈ ਇਹ?
ਵਾਈਬ੍ਰੇਟਰ ਹੈ ਜੀ।
ਡੀਜ਼ਲ
ਇਹ ਮੋਟਰ ਤੇ ਚੱਲਦਾ ਕਿ ਐਂ ਹਿੱਲੀ ਜਾਂਦਾ?
ਨਾ, ਮੋਟਰ ਤੇ ਚੱਲਦਾ, ਥੱਲੇ ਮੋਟਰ ਲੱਗੀ ਹੋਈ ਹੈ ਜੀ।
ਠੀਕ ਹੈ।
ਚਲਾਵਾਂਗੇ ਜੀ, ਮੋਟਰ ਵੀ ਲਾਵਾਂਗੇ।
ਸਰੀਆ ਵੀ ਪਾਉਂਦੇ ਹੋ ਵਿੱਚ ਹੈ?
ਹਾਂ ਜੀ, ਸਰੀਏ ਜੀ ਬਣਦੀ ਹੈ, ਫਾਈਬਰ ਜੀ ਬਣਦੀ ਹੈ ਜੀ।
ਇਹ ਡੇਢ ਜਿਹੜੀ ਮੈਂ ਲੈ ਰਿਹਾ, ਸਰੀਆ ਪਾਇਆ ਇਹ 'ਚ?
ਇਹ ਸਰੀਏ 'ਚ ਵੀ ਹੈ, ਫਾਈਬਰ 'ਚ ਵੀ ਹੈ ਜੀ, ਦੋਏ ਤਰ੍ਹਾਂ ਜੀ, ਪਰ ਅਸੀਂ ਸਰੀਏ ਦੀ ਵੱਧ ਵਿਕ ਰਹੀ ਹੈ ਜੀ।
ਅੱਛਾ,
ਹੁਣ ਦਿੱਕਤ ਦੋਵਾਂ ਦੀ ਨਹੀਂ ਹੈਗੀ ਜੀ, ਫਾਈਬਰ ਦੀ ਵਿਕੀ ਜਾਂਦੀ, ਸਰੀਏ ਦੀ ਵੀ।
ਠੀਕ ਹੈ। ਲੈ ਮੁੰਡੇ ਨੇ ਇੱਕ ਹੋਰ ਚੀਜ਼ ਦੱਸੀ ਹੈ, ਕਹਿੰਦਾ ਇਹ ਫਾਈਬਰ ਹੈ। ਆ ਦੇਖੋ ਹਿੱਲ ਰਹੀ ਹੈ, ਫਾਈਬਰ ਵੀ ਵਿੱਚ ਪੈਂਦੀ ਹੈ। ਜਿੱਦਾਂ ਇਹਨਾਂ ਨੇ ਹੁਣ ਇੱਕ ਸਰੀਆ ਪਾਇਆ ਸੀ, ਇਹ ਵਾਲਾ ਸਰੀਆ ਵੀ ਪੈਂਦਾ।
ਇਹਦਾ ਸਰੀਆ ਜੀ।
ਪਰ ਮੈਨੂੰ ਤਾਂ ਐਂ ਲੱਗਦਾ ਵੀ ਸਰੀਏ ਵਾਲਾ ਲੈਣਾ ਚਾਹੀਦਾ ਕਿ ਨਹੀਂ, ਫਾਈਬਰ ਨਾਲੋਂ ਸਰੀਆ ਠੀਕ ਹੈ।
ਹਾਂ,
ਕੋਈ ਵੀਹ ਪੰਜਾਹ ਰੁਪਏ ਮਹਿੰਗੀ ਜ਼ਰੂਰ ਹੋਏਗੀ। ਮਹਿੰਗੀ ਹੈ ਸਰੀਏ ਵਾਲੀ?
ਸਰੀਏ ਵਾਲੀ ਮਹਿੰਗੀ ਹੈ ਜੀ, ਊਂ ਇਹ ਸਾਢੇ ਛੇ ਸੌ ਦੀ ਹੈ ਫਾਈਬਰ ਜੀ, ਊਂ ਇਹ ਸਾਢੇ ਸੱਤ ਸੌ ਦੀ ਹੈ ਜੀ।
ਕਿੰਨਾ? ਹੂੰ, ਸੌ ਰੁਪਏ ਦਾ ਫਰਕ ਹੈ।
ਹਾਂ, ਸੌ ਰੁਪਏ ਦਾ ਫਰਕ ਹੈ ਜੀ, ਉਹੀ ਸੌ ਰੁਪਏ ਦਾ ਫਰਕ ਉਹ ਪੈਂਦਾ ਜੀ, ਸਰੀਏ ਦਾ ਪੈ ਜਾਂਦਾ ਜੀ।
ਠੀਕ ਹੈ।
ਵੀ ਸਰੀਏ ਦਾ ਵਜਨ ਹੁੰਦਾ, ਸਰੀਆ ਮਹਿੰਗਾ ਜੀ।
ਲੱਗਣੇ ਵੀ ਕਿੰਨੇ, ਪੰਜ ਚਾਰ ਪੀਸ ਲੱਗਣੇ ਹੁੰਦੇ ਆ ਘਰ 'ਚ, ਹੋਰ ਕਿੱਡੇ।
ਊਂ ਕੋਈ ਦਿੱਕਤ ਦੋਵਾਂ ਦੀ ਨਹੀਂ ਹੈਗੀ ਇਹਦੀ, ਕੋਈ ਫਾਈਬਰ ਹੀ ਲੈ ਜਾਂਦਾ, ਕੋਈ ਲੋਹਾ ਹੀ ਲੈ ਜਾਂਦਾ, ਦਿੱਕਤ ਦੋਵਾਂ ਦੀ ਨਹੀਂ ਹੈਗੀ।
ਹੂੰ, ਪਰ ਮੈਨੂੰ ਤਾਂ ਐਂ ਲੱਗਦਾ ਵੀ ਸਿੰਪਲ ਚੀਜ਼ ਜ਼ਿਆਦਾ ਸੋਹਣੀ ਲੱਗਦੀ ਹੈ। ਇਹ ਵਾਲੀ ਸਿੰਪਲ ਆਪਾਂ ਲੈ ਕੇ ਜਾਣੀ ਆ, ਇਹ ਬਰਫੀ ਵਾਲੀ। ਲੈ ਵੀ ਇਹਦੇ 'ਚ ਰੱਖ ਦੋ।
ਵਿੱਕੀ ਵੀ ਆ ਜਾਂਦਾ ਨਾ ਯਾਰ, ਉਹਦਾ ਅੱਗੇ ਖੜੀ ਜਾਂਦਾ। ਪਿੱਛੇ ਹੋ ਜੂ ਛੇਤੀ।
ਅਗਲੀਆਂ ਹੋ ਜਾਣਗੀਆਂ, ਤੁਸੀਂ ਲਾਓ ਸਾਰੀਆਂ, ਹੋ ਜਾਣਗੀਆਂ ਪਿੱਛੇ।
ਹਾਂ ਹਾਂ ਜੀ। ਨਹੀਂ।
ਲੈ ਵੀ ਇੰਨੀਆਂ ਕੁ ਤਾਂ ਬਲੈਰੋ 'ਚ ਆ ਜਾਣਗੀਆਂ, ਜੇ ਇੰਨੀਆਂ ਕੁ ਲਿਜਾਣੀਆਂ ਹੁਣ ਤੁਸੀਂ ਅੱਠ ਦਸ ਪੀਸ ਤਾਂ ਸਰਕਾਰੀ ਗੱਡੀ ਲੈ ਆਇਓ,
ਇਹ 'ਚ ਆ ਜਾਣਗੇ ਜੀ।
ਦਸ ਪੀਸ ਤਾਂ ਆ ਜਾਣਗੇ ਨਾ।
ਆ ਜਾਣਗੇ ਦਸ ਤੋਂ ਮੌਜ ਨਾਲ ਜੀ।
ਅੱਜ ਕਿਸੇ ਨੇ ਦੂਰ ਖੜਨੀ ਆ, ਬਲੈਰੋ ਗੱਡੀ ਲੈ ਆਉਣਗੇ। ਨਹੀਂ
ਹਾਂ ਜੀ, ਹਾਂ। ਹਾਂ ਵੀ ਆਉਂਗੀ।
ਓਕੇ ਜੀ। ਇਹ ਗੱਡੀ ਦਾ ਮੈਨੂੰ ਇੰਨਾ ਫਾਇਦਾ, ਲਗਭਗ ਦਸ ਤੋਂ ਪੰਦਰਾਂ ਪੀਸ ਜਿਹੜੇ ਆ ਪਿੱਛੇ ਆਰਾਮ ਨਾਲ ਆ ਜਾਂਦੇ ਆ। ਚਲ ਆਪਣੇ ਤਾਂ ਅੱਠ ਹੀ ਨੇ, ਪਰ ਦਸ ਤੋਂ ਪੰਦਰਾਂ ਪੀਸ ਇਹਦੇ ਵਿੱਚ ਆਰਾਮ ਨਾਲ ਤੁਸੀਂ ਕਿਤੇ ਲਿਜਾ ਸਕਦੇ ਹੋ ਜੇ ਬਲੈਰੋ ਤੇ ਖੜਨੇ ਆ। ਜੇ ਤੁਹਾਨੂੰ ਪੰਦਰਾਂ ਕੁ ਪੀਸ ਤੱਕ ਜ਼ਰੂਰਤ ਹੈ, ਜ਼ਿਆਦਾ ਤਾਂ ਨਹੀਂ ਖੈਰ ਇਹਦੇ 'ਚ ਆਉਣੇ, ਵਜਨ ਹੋ ਗਿਆ ਹੁਣ ਵੀ, ਗੱਡੀ ਥੋੜ੍ਹੀ ਦਬਦੀ ਆ, ਪਰ ਪੰਦਰਾਂ ਕੁ ਪੀਸ ਤੱਕ ਇਹ ਆਰਾਮ ਨਾਲ ਖਿੱਚਦੀ ਆ। ਚਲੋ ਘਰ ਜਾ ਕੇ ਤਾਰਦੇ ਆ ਇਹਨੂੰ ਤੇ ਫਿਰ ਤੁਹਾਨੂੰ ਘਰ ਦਿਖਾਉਂਦੇ ਆ ਆਪਣਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਲੈ ਵੀ ਅੱਜ ਤੁਹਾਨੂੰ ਆਹ ਮੁੰਡੇ ਹੀ ਦਿਖਾਉਣੇ ਆ, ਸ਼ੁਰੂਆਤ ਤੇ ਕੱਲ੍ਹ ਨੂੰ ਹੀ ਕਰਾਂਗੇ। ਇੱਕ ਅੰਮ੍ਰਿਤ ਠੇਕੇਦਾਰ, ਲੈ ਵਿਖਾ ਦੇ ਮੂੰਹ ਬਈ, ਲਵਾ ਦੇ ਹਾਜ਼ਰੀ। ਇੱਕ ਮਾਮਾ ਦਤਾਲ ਵਾਲਾ ਤੇ ਨਾਲ ਬਿੱਲਾ ਮਿਸਤਰੀ, ਤਿੰਨ ਦਿਹਾੜੀਦਾਰ ਇੱਕ। ਬੜੀ ਬੇਇਨਸਾਫੀ ਹੈ ਤੇ ਹੈਂ, ਤਿੰਨ ਮਿਸਤਰੀ ਤੇ ਇੱਕ ਦਿਹਾੜੀਦਾਰ, ਧੱਕਾ ਨਹੀਂ ਕਰੀ ਜਾਂਦਾ ਅੰਮ੍ਰਿਤ।
ਨਹੀਂ, ਧੱਕਾ ਨਹੀਂ ਹੈ, ਸਮਾਨ ਨੇੜੇ, ਕੰਮ ਚੱਲੀ ਜਾਂਦੇ ਬੜਾ ਵਧੀਆ।
ਕੱਲ੍ਹ ਨੂੰ ਪੰਜ ਚਾਰ ਬੰਦੇ ਹੋਰ ਲੈ ਆਈ ਹੁਣ। ਇਸ ਮਕਾਨ ਦਾ ਤੁਹਾਨੂੰ ਜਿਹੜਾ ਮੈਂ ਅੱਜ ਪਹਿਲਾਂ ਦੱਸਿਆ ਕਿ ਆਪਾਂ ਕਿੰਨੇ ਪੈਸਿਆਂ ਦੇ ਵਿੱਚ ਤਿਆਰ ਕਰਨਾ, ਪੂਰੀ ਗੱਲਬਾਤ ਹਰ ਰੋਜ਼ ਇਹਦੀ ਹੀ ਕਰਿਆ ਕਰਨੀ ਆ। ਲਗਭਗ ਇੱਕ ਮਹੀਨੇ ਦੇ ਵਿੱਚ ਪੰਦਰਾਂ ਲੱਖ ਦੇ ਵਿੱਚ ਇਹਨੂੰ ਤਿਆਰ ਕਰਨਾ। ਕਰ ਦੋਗੇ ਅੱਜ ਦੀ ਡੇਟ 'ਚ ਫਿੱਟ ਕਿ ਨਹੀਂ?
ਬਸ ਹੋ ਗਈ, ਪੱਕਾ ਆ। ਇਹਦੇ ਤੇ ਨਾਲ ਲਾ ਲਈ ਪੈਰ।
ਕੀ ਹੋ ਗਿਆ ਹੁਣ? ਹੈਂ
ਇਹਦਾ ਉਹ ਨਹੀਂ ਫੜਦੀ ਚੱਕਰ ਜੀ, ਹੱਥ ਨਾਲ ਘਮਾਉਣੀ ਪੈਂਦੀ ਆ।
ਹੈਂ ਤੇ ਘੁਮਾ ਲਿਆ ਕਰੋ, ਇੱਕ ਬੰਦਾ ਨਾਲ ਐਕਸਟਰਾ ਲਿਆਵਾਂਗੇ।
ਨਹੀਂ, ਬੰਦੇ ਤਾਂ ਸਾਡੇ ਕੋਲ ਅੱਗੇ ਪੂਰੇ ਪੂਰੇ ਨੇ।
ਆਹ ਲੈ, ਇਹਦਾ ਕੀ ਕਰਨਾ ਸੀ?
ਇਹ ਜੋੜਾਂ ਤੇ ਲਾਣੀ ਹੈ। ਆਹ ਹੱਥ ਆ ਦੇਗਾ ਜਾਂ ਧੱਕਾ ਲਾਇਆ।
ਬੰਦੇ ਤਾਂ ਸਾਡੇ ਅੱਗੇ ਪੂਰੇ ਪੂਰੇ ਨੇ।
ਨਹੀਂ ਪਹਿਲਾਂ ਮੈਨੂੰ ਐਂ ਦੱਸ, ਇੱਕ ਵਾਰ 'ਚ ਬਾਰਾਂ ਇੱਟਾਂ ਲੱਗਦੀਆਂ ਤੇ ਪੰਜ ਵਾਰਾਂ 'ਚ ਕਿੰਨੀਆਂ ਲੱਗਣੀਆਂ?
ਹਾਂ ਜੀ। ਅਠਤਾਲੀ।
ਇਹ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਬਾਹਲੀ ਬੇਇੱਜ਼ਤੀ ਕਰਾ ਗਿਆ ਕੰਜਰ। ਹੈ ਦੇਖ ਚੱਲ ਪਈ ਕਿ ਨਹੀਂ? ਬੜੇ ਮਿਹਨਤ ਤੋਂ ਬਾਅਦ ਆਖਰਕਾਰ ਅਸੀਂ ਚਲਾ ਹੀ ਲਈ ਧੱਕਾ ਤੁੱਕਾ ਲਾ ਕੇ। ਚੱਕ ਬਈ ਬਿੱਲਿਆ, ਬਣ ਗਈ ਗੱਲ।
ਉਹ ਥੋੜੇ ਪਾ ਲਓ, ਪਹਿਲਾ ਗੇੜਾ ਜੇ। ਬੜੀ ਮਿਹਨਤ ਤੋਂ ਬਾਅਦ ਆਖਰਕਾਰ ਟਰਾਲੀ ਉੱਤੇ ਆ ਹੀ ਗਈ ਆ। ਲੈ ਵੀ ਤੁਹਾਡੀ ਮਿਹਨਤ ਰੰਗ ਲਿਆਈ ਆ, ਹੁਣ ਲੱਗੇ ਰਹੋ ਸਿੱਧੇ ਹੋ ਕੇ।
ਬਿੱਲੇ, ਇਹਦੇ ਵਿੱਚ ਧਰ ਦੇ ਉੱਪਰ।
ਕਰ ਦੇ ਮਾਮਾ।
ਥੱਲੇ ਲਾ।
ਤਾਰ ਤੋਂ ਹੀ ਬੜਾ ਡਰਦਾ ਮਾਮਾ ਓਏ। ਫਿਰ ਖੜ ਗਈ ਗੇਅਰ ਬਕਸਾ।
ਓ ਯਾਰ, ਐ ਚੱਕਰ ਤੇ
ਥੱਲੇ ਕਰ ਮਾਮਾ, ਲੱਗ ਜਾਣਦੇ।
ਤੇ ਇਹ ਘਰ ਦੀ ਹੈ ਜਿਹੜੀ ਆਪਾਂ ਤੁਹਾਨੂੰ ਵੀਡੀਓ ਦਿਖਾਇਆ ਕਰਨੀ ਹੈ ਕਿ ਕਿੱਦਾਂ ਕੰਮ ਕਾਰ ਕਰਾਉਣਾ ਤੇ ਕਿੱਦਾਂ ਕਿੰਨਾ ਕੁ ਏਰੀਆ ਤੁਹਾਨੂੰ ਸਹੀ ਰਹੇਗਾ ਤੇ ਕਿੰਨਾ ਕੁ ਤੁਸੀਂ ਏਰੀਆ ਤਿਆਰ ਕਰਨਾ। ਇਹਦੀਆਂ ਵੀਡੀਓ ਆਪਾਂ ਤਿਆਰ ਕਰਿਆ ਕਰਾਂਗੇ ਡੇਲੀ।